ਪਿਆਰੇ ਵਿਦਿਆਰਥੀਓ, ਮੈਂ ਹਰਜਿੰਦਰ ਸਿੰਘ, ਐਸਐਸ ਮਾਸਟਰ, ਸਰਕਾਰੀ ਹਾਈ ਸਕੂਲ ਰਾਏਪੁਰ ਪੀਰ ਬਖਸ਼ਵਾਲਾ, ਜ਼ਿਲ੍ਹਾ ਕਪੂਰਥਲਾ, ਤੁਹਾਡਾ ਅੱਜ ਦੇ ਇਸ ਸੈਸ਼ਨ ਦੇ ਵਿੱਚ ਸਵਾਗਤ ਕਰਦਾ ਹਾਂ। ਅੱਜ ਅਸੀਂ ਸੱਤਵੀਂ ਜਮਾਤ ਦਾ ਪਾਠ ਹੈ ਲੋਕਤੰਤਰ ਸੰਸਥਾਤਮਕ ਪ੍ਰਤੀਨਿਧਤਾ, ਇਹਦਾ ਭਾਗ 1 ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਸਾਨੂੰ ਲੋਕਤੰਤਰ ਦਾ ਅਰਥ ਪਤਾ ਹੋਣਾ ਚਾਹੀਦਾ ਹੈ। ਆਮ ਸ਼ਬਦਾਂ ਦੇ ਵਿੱਚ ਲੋਕਤੰਤਰ ਸਰਕਾਰ ਉਸ ਸਰਕਾਰ ਨੂੰ ਕਿਹਾ ਜਾਂਦਾ ਹੈ ਜਿਹੜੀ ਸਰਕਾਰ ਲੋਕਾਂ ਦੁਆਰਾ ਚੁਣੀ ਹੁੰਦੀ ਹੈ। ਅਮਰੀਕਾ ਦੇ ਰਾਸ਼ਟਰਪਤੀ ਇਬਰਾਹਿਮ ਲਿੰਕਨ ਦੇ ਅਨੁਸਾਰ ਲੋਕਾਂ ਦੀ, ਲੋਕਾਂ ਲਈ ਅਤੇ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਨੂੰ ਲੋਕਤੰਤਰੀ ਸਰਕਾਰ ਕਿਹਾ ਜਾਂਦਾ ਹੈ। ਇਸ ਤੋਂ ਬਾਅਦ 'ਚ ਅਸੀਂ ਦੇਖਦੇ ਹਾਂ ਕਿ ਲੋਕਤੰਤਰ ਦੇ ਦੋ ਰੂਪ ਹੁੰਦੇ ਨੇ, ਇੱਕ ਪ੍ਰਤੱਖ ਜਾਂ ਸਿੱਧਾ ਲੋਕਤੰਤਰ, ਦੂਸਰਾ ਹੁੰਦਾ ਅਪਰਤੱਖ ਜਾਂ ਪ੍ਰਤੀਨਿਧੀ ਲੋਕਤੰਤਰ। ਹੁਣ ਸਾਨੂੰ ਇਹਨਾਂ ਦਾ ਅਰਥ ਪਤਾ ਹੋਣਾ ਚਾਹੀਦਾ ਹੈ। ਪ੍ਰਤੱਖ ਜਾਂ ਸਿੱਧਾ ਲੋਕਤੰਤਰ ਉਹ ਲੋਕਤੰਤਰ ਹੁੰਦਾ ਹੈ ਜਿਹਦੇ ਵਿੱਚ ਜਿਹੜੇ ਵੋਟਰ ਨੇ ਉਹ ਆਪ ਸਿੱਧੇ ਤੌਰ ਤੇ ਸਰਕਾਰ ਨੂੰ ਵੋਟ ਪਾਉਂਦੇ ਨੇ ਤੇ ਸਰਕਾਰ ਬਣਾਉਂਦੇ ਨੇ। ਇਹਦੇ ਵਿੱਚ ਹੋਰ ਕੋਈ ਨਹੀਂ ਹੁੰਦਾ, ਉਹਨਾਂ ਦੀ ਡਾਇਰੈਕਟ ਵੋਟ ਜਾਂਦੀ ਹੈ ਉਹਨਾਂ ਨੂੰ। ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਜਿਹੜੇ ਵੋਟਰ ਨੇ ਐਮਐਲਏ ਨੂੰ ਵੋਟ ਪਾਉਂਦੇ ਨੇ ਤੇ ਉਧਰੋਂ ਕੇਂਦਰ ਦੇ ਲਈ ਐਮਪੀ ਨੂੰ ਚੁਣਦੇ ਨੇ। ਲੋਕ ਉਹ ਜਦੋਂ ਐਮਪੀ ਜਾਂ ਐਮਐਲਏ ਨੂੰ ਵੋਟ ਪਾਉਂਦੇ ਨੇ, ਉਹ ਪ੍ਰਤੱਖ ਜਾਂ ਸਿੱਧਾ ਲੋਕਤੰਤਰ ਹੈ, ਸਿੱਧੇ ਤੌਰ ਤੇ ਚੁਣਦੇ ਨੇ। ਤੇ ਦੂਸਰੇ ਪਾਸੇ ਅਪਰਤੱਖ ਜਾਂ ਪ੍ਰਤੀਨਿਧੀ ਲੋਕਤੰਤਰ, ਇਹਦੇ ਵਿੱਚ ਵੋਟਰ ਜਿਹੜੇ ਨੇ ਆਪਣਾ ਇੱਕ ਪ੍ਰਤੀਨਿਧੀ ਚੁਣਦੇ ਨੇ ਜਿਹੜਾ ਅੱਗੋਂ ਸਰਕਾਰ ਚੁਣਦਾ ਹੈ, ਤੇ ਜਿਹੜੇ ਫੈਸਲੇ ਸਾਰੇ ਪ੍ਰਤੀਨਿਧੀ ਦੁਆਰਾ ਲਏ ਜਾਂਦੇ ਨੇ, ਕਿਉਂਕਿ ਜਿਹੜਾ ਪਹਿਲਾਂ ਸਿੱਧੇ ਲੋਕਤੰਤਰ ਜਾਂ ਪ੍ਰਤੱਖ ਲੋਕਤੰਤਰ ਦੀ ਸ਼ੁਰੂਆਤ ਹੋਈ ਸੀ ਏਥਨਸ ਦੇ ਵਿੱਚੋਂ, ਉਦੋਂ ਜਨਸੰਖਿਆ ਘੱਟ ਸੀ, ਇਸ ਕਰਕੇ ਪ੍ਰਤੱਖ ਜਾਂ ਸਿੱਧਾ ਲੋਕਤੰਤਰ ਜਿਹੜਾ ਸਫਲ ਸੀ। ਪਰ ਹੁਣ ਜਨਸੰਖਿਆ ਵਧਣ ਦੇ ਕਾਰਨ ਸਾਰੇ ਲੋਕ ਜਿਹੜੇ ਨੇ ਉਹ ਸਰਕਾਰ ਦੇ ਕੰਮਾਂ ਦੇ ਵਿੱਚ ਆਪਣਾ ਹਿੱਸਾ ਨਹੀਂ ਲੈ ਸਕਦੇ, ਇਸ ਕਰਕੇ ਉਹ ਆਪਣਾ ਪ੍ਰਤੀਨਿਧੀ ਚੁਣ ਕੇ ਭੇਜ ਦਿੰਦੇ ਨੇ ਤੇ ਉਹਦੇ ਦੁਆਰਾ ਹੀ ਸਰਕਾਰ ਚਲਾਉਂਦੇ ਨੇ। ਇਹ ਸੀ ਪ੍ਰਤੱਖ ਤੇ ਅਪਰਤੱਖ ਲੋਕਤੰਤਰ ਦਾ ਅਰਥ। ਇਸ ਤੋਂ ਬਾਅਦ 'ਚ ਹੁਣ ਜਿਸ ਤਰੀਕੇ ਨਾਲ ਅਸੀਂ ਲੈਸਨ ਦਾ ਨਾਮ ਪੜ੍ਹ ਰਹੇ ਹਾਂ ਕਿ ਲੋਕਤੰਤਰ ਸੰਸਥਾਤਮਕ ਪ੍ਰਤੀਨਿਧਤਾ, ਹੁਣ ਜਿਹੜਾ ਲੋਕਤੰਤਰ ਹੈ, ਇਹਦੇ ਲਈ, ਇਹਦੀ ਸਫਲਤਾ ਲਈ ਤਿੰਨ ਜਿਹੜੇ ਨੇ ਸੰਸਥਾਵਾਂ ਨੇ ਜਿਹੜੀਆਂ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਨੇ। ਪਹਿਲੀ ਹੈ ਸਰਵ ਵਿਆਪਕ ਬਾਲਗ ਮਤ ਅਧਿਕਾਰ, ਦੂਸਰਾ ਹੈ ਚੋਣਾਂ ਤੇ ਤੀਸਰਾ ਹੈ ਰਾਜਨੀਤਿਕ ਦਲ। ਅਸੀਂ ਇਸ ਪਾਠ ਦੇ ਵਿੱਚ ਸਰਵ ਵਿਆਪਕ ਬਾਲਗ ਮਤ ਅਧਿਕਾਰ ਅਤੇ ਚੋਣਾਂ ਦੇ ਬਾਰੇ ਪੜ੍ਹਾਂਗੇ ਤੇ ਰਾਜਨੀਤਿਕ ਦਲ ਜਿਹੜਾ ਉਹ ਦੂਸਰੀ ਵੀਡੀਓ ਦੇ ਵਿੱਚ ਆਏਗਾ। ਤੇ ਆਪਾਂ ਹੁਣ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਰਵ ਵਿਆਪਕ ਬਾਲਗ ਮਤ ਅਧਿਕਾਰ। ਉਹ ਨਾਗਰਿਕ ਜਿਨ੍ਹਾਂ ਦੀ ਉਮਰ 18 ਸਾਲ ਜਾਂ ਇਸ ਤੋਂ ਉੱਪਰ ਹੈ, ਨੂੰ ਬਿਨਾਂ ਕਿਸੇ ਭੇਦਭਾਵ ਦੇ ਵੋਟ ਪਾਉਣ ਦਾ ਅਧਿਕਾਰ ਦੇਣਾ, ਇਹ ਹੁੰਦਾ ਹੈ ਸਰਵ ਵਿਆਪਕ ਬਾਲਗ ਮਤ ਅਧਿਕਾਰ। ਹੁਣ ਪਹਿਲਾਂ ਭਾਰਤ ਦੇ ਵਿੱਚ ਵੋਟ ਪਾਉਣ ਦੀ ਉਮਰ 21 ਸਾਲ ਸੀ, ਪਰ ਫਿਰ ਹੁਣ ਘਟਾ ਕੇ 18 ਸਾਲ ਕਰ ਦਿੱਤੀ ਗਈ ਹੈ। ਸਰਵ ਵਿਆਪਕ ਬਾਲਗ ਮਤ ਅਧਿਕਾਰ ਕਿੰਨਾਂ ਸਿਧਾਂਤਾਂ ਤੇ ਆਧਾਰਿਤ ਹੈ? ਪਹਿਲਾ ਹੈ ਰਾਜਨੀਤਿਕ ਸਮਾਨਤਾ, ਦੂਸਰਾ ਹੈ ਲੋਕਤੰਤਰੀ ਸਰਕਾਰ ਤੇ ਤੀਸਰਾ ਹੈ ਸਰਕਾਰ ਪ੍ਰਤੀ ਲੋਕਾਂ ਦੀ ਜ਼ਿੰਮੇਵਾਰੀ। ਇਹ ਤਿੰਨੇ ਸਿਧਾਂਤ ਜਿਹੜੇ ਨੇ, ਉਹ ਸਰਵ ਵਿਆਪਕ ਬਾਲਗ ਮਤ ਅਧਿਕਾਰ ਦੇ ਇਹਦਾ ਬੇਸ ਨੇ, ਇਹਦਾ ਆਧਾਰ ਨੇ। ਇਹਨਾਂ ਤੋਂ ਬਿਨਾਂ ਸਰਵ ਵਿਆਪਕ ਬਾਲਗ ਮਤ ਅਧਿਕਾਰ ਨਹੀਂ ਸਫਲ ਹੋ ਸਕਦਾ ਹੈਗਾ। ਇਸ ਤੋਂ ਬਾਅਦ 'ਚ ਦੂਸਰਾ ਜਿਹੜਾ ਸੰਸਥਾਤਮਕ ਪ੍ਰਤੀਨਿਧਤਾ ਦੀ ਸੰਸਥਾ ਜਿਹੜੀ ਹੈ, ਉਹ ਹੈ ਚੋਣਾਂ। ਚੋਣਾਂ ਬਹੁਤ ਜ਼ਰੂਰੀ ਨੇ। ਪਹਿਲਾ, ਸਾਰੇ ਨਾਗਰਿਕ ਜਿਹੜੇ ਇਕੱਠੇ ਰਾਜ ਪ੍ਰਬੰਧ ਨਹੀਂ ਚਲਾ ਸਕਦੇ, ਇਸੇ ਲਈ ਉਹਨਾਂ ਨੂੰ ਪ੍ਰਤੀਨਿਧ ਚੁਣਨੇ ਪੈਂਦੇ ਨੇ ਤੇ ਉਹ ਫਿਰ ਪ੍ਰਤੀਨਿਧ ਨੂੰ ਚੁਣ ਕੇ ਉੱਪਰ ਭੇਜਦੇ ਨੇ ਤੇ ਸਰਕਾਰ ਚਲਾਉਂਦੇ ਨੇ। ਇਸ ਕਰਕੇ ਇਹ ਚੋਣਾਂ ਜ਼ਰੂਰੀ ਨੇ। ਦੂਸਰਾ, ਚੋਣਾਂ ਰਾਹੀਂ ਲੋਕ ਸਰਕਾਰ ਨੂੰ ਬਦਲ ਸਕਦੇ ਨੇ। ਜੇਕਰ ਸਰਕਾਰ ਆਪਣੀ ਮਰਜ਼ੀ ਕਰਦੀ ਹੈ, ਨਿਰੰਕੁਸ਼ ਹੋ ਜਾਂਦੀ ਹੈ, ਤਾਂ ਅਗਲੀ ਵਾਰ ਲੋਕ ਵੋਟਾਂ ਪਾ ਕੇ ਉਸ ਸਰਕਾਰ ਨੂੰ ਬਦਲ ਦਿੰਦੇ ਨੇ। ਤੀਸਰਾ, ਕਾਰਜਪਾਲਿਕਾ ਤੇ ਕੰਟਰੋਲ ਰੱਖਦੇ ਨੇ ਲੋਕ। ਇਹ ਇਸ ਕਰਕੇ ਜਿਹੜੀਆਂ ਨੇ ਚੋਣਾਂ ਬਹੁਤ ਜ਼ਰੂਰੀ ਨੇ। ਇਸ ਤੋਂ ਬਾਅਦ 'ਚ ਦੇਖਦੇ ਹਾਂ ਅਸੀਂ ਕਿ ਚੋਣਾਂ ਦੀਆਂ ਕਿਸਮਾਂ। ਦੋ ਤਰ੍ਹਾਂ ਦੀਆਂ ਚੋਣਾਂ ਹੁੰਦੀਆਂ ਨੇ, ਇੱਕ ਹੁੰਦੀਆਂ ਨੇ ਆਮ ਚੋਣਾਂ ਤੇ ਦੂਸਰੀਆਂ ਮੱਧਕਾਲੀਨ ਚੋਣਾਂ। ਹੁਣ ਆਮ ਚੋਣਾਂ ਦੇ ਵਿੱਚ ਜਿਹੜੀ ਨਿਸ਼ਚਿਤ ਇੱਕ ਕਾਲ ਹੁੰਦਾ ਵੀ 5 ਸਾਲ ਦੇ ਲਈ ਸਰਕਾਰ ਚੱਲਦੀ ਹੈ, ਤੇ ਜਦੋਂ 5 ਸਾਲ ਪੂਰੇ ਹੋ ਜਾਂਦੇ ਨੇ, ਉਸ ਤੋਂ ਬਾਅਦ ਚ ਫਿਰ ਜਿਹੜੀਆਂ ਨੇ ਵੋਟਾਂ ਪੈਂਦੀਆਂ ਨੇ ਤੇ ਫਿਰ ਨਵੀਂ ਸਰਕਾਰ ਜਾਂ ਉਹੀ ਸਰਕਾਰ ਜਿਹੜੀ ਹੈ ਰਿਪੀਟ ਹੁੰਦੀ ਹੈ। ਇਹਦੇ ਵਿੱਚ ਇਹੀ ਹੈ ਕਿ ਇਹ ਸਮਾਂ ਪੂਰਾ ਕਰ ਲੈਂਦੀ ਹੈ 5 ਸਾਲ। ਤੇ ਹੁਣ ਤੱਕ ਜਿਹੜੀਆਂ ਨੇ 18 ਆਮ ਚੋਣਾਂ ਹੋ ਚੁੱਕੀਆਂ ਨੇ। ਜਿਹੜੀ 18ਵੀਂ ਆਮ ਚੋਣ ਸੀ, ਉਹ 2024 ਦੇ ਵਿੱਚ ਹੋਈ ਹੈ।
ਦੂਸਰੀ ਕਿਸਮ ਜਿਹੜੀ ਹੈ ਚੋਣਾਂ ਦੀ ਹੈ, ਉਹ ਹੈ ਮੱਧਕਾਲੀਨ ਚੋਣਾਂ। ਇਹ ਚੋਣਾਂ ਉਹ ਚੋਣਾਂ ਹੁੰਦੀਆਂ ਨੇ ਜਦੋਂ ਸਰਕਾਰ ਆਪਣਾ ਸਮਾਂ ਜਿਹੜਾ, ਨਿਸ਼ਚਿਤ ਕਾਲ ਜਿਹੜਾ, ਉਹ ਪੂਰਾ ਨਹੀਂ ਕਰ ਸਕਦੀ, ਉਸ ਤੋਂ ਪਹਿਲਾਂ ਹੀ ਉਹਨੂੰ ਅਸਤੀਫਾ ਦੇਣਾ ਪੈਂਦਾ ਹੈ। ਗੁਪਤ ਮਤਦਾਨ। ਹੁਣ ਮਤਦਾਨ ਹੁੰਦਾ ਵੋਟ ਪਾਉਣਾ, ਗੁਪਤ ਹੁੰਦਾ ਵੀ ਕਿਸੇ ਨੂੰ ਪਤਾ ਨਾ ਲੱਗੇ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਲੋਕਤੰਤਰ ਦੇ ਵਿੱਚ, ਇਹ ਇੱਕ ਬਹੁਤ ਵੱਡੀ ਵਿਸ਼ੇਸ਼ਤਾ ਹੈ। ਗੁਪਤ ਮਤਦਾਨ ਦੇ ਵਿੱਚ ਜਿਹੜੇ ਵੋਟਰ ਨੇ ਵੋਟ ਕਿਸ ਨੂੰ ਪਾਈ ਹੈ, ਇਹਦਾ ਕਿਸੇ ਹੋਰ ਵਿਅਕਤੀ ਨੂੰ ਨਹੀਂ ਪਤਾ ਲੱਗਦਾ ਹੈਗਾ। ਹੁਣ ਜਿਹੜੀਆਂ ਵੋਟਾਂ ਨੇ, ਉਹ ਵੋਟਾਂ EVM ਦੇ ਰਾਹੀਂ ਜਿਹੜੀਆਂ ਨੇ ਉਹ ਪਾਈਆਂ ਜਾਂਦੀਆਂ ਨੇ, ਇਲੈਕਟ੍ਰੋਨਿਕ VOTING machine ਦੇ ਰਾਹੀਂ। ਤੇ ਇਹਦੇ ਵਿੱਚ ਇੱਕ ਵੋਟਰ ਕੰਪਾਰਟਮੈਂਟ ਹੁੰਦਾ, ਜਿਹਦੇ ਵਿੱਚ ਜਾ ਕੇ ਵੋਟਰ ਆਪਣੀ ਵੋਟ ਪਾਉਂਦਾ ਤੇ ਉਹਦੀ ਵੋਟ ਕਿ ਉਹਨੇ ਕਿਹਨੂੰ ਪਾਈ ਹੈ, ਉਹਦਾ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ। ਇਹ ਵੋਟਾਂ ਦੇ ਲਈ ਪੂਰਾ ਇੱਕ ਪ੍ਰੋਸੈਸ ਹੁੰਦਾ ਹੈ, ਰਿਟਰਨਿੰਗ ਅਫਸਰ ਲੱਗਾ ਹੁੰਦਾ ਹੈ, ਪੂਰਾ ਵੋਟਰ ਕਾਰਡ ਦੇਖ ਕੇ ਤੇ ਹਰ ਇੱਕ ਚੀਜ਼ ਨੂੰ ਵੈਰੀਫਾਈ ਕਰਨ ਤੋਂ ਬਾਅਦ 'ਚ ਵੋਟ ਪਵਾਈ ਜਾਂਦੀ ਹੈ ਗੁਪਤ ਰੂਪ ਵਿੱਚ। ਹੁਣ ਅਸੀਂ ਲਾਸਟ ਦੇ ਵਿੱਚ ਅਸੀਂ ਦੇਖਾਂਗੇ ਚੋਣ ਪ੍ਰਕਿਰਿਆ, ਕਿਉਂਕਿ ਜਿਹੜਾ ਚੋਣ ਦਾ ਪ੍ਰੋਸੈਸ ਹੈ, ਇਹ ਇੱਕ ਕਾਫੀ ਲੰਬਾ ਪ੍ਰੋਸੈਸ ਹੁੰਦਾ ਹੈ ਤੇ ਕਾਫੀ ਸੈਂਸਿਟਿਵ ਹੁੰਦਾ ਹੈ। ਇਹਦੇ ਵਿੱਚ ਹਰ ਕੰਮ ਜਿਹੜਾ ਬੜੇ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ। ਪਹਿਲਾ ਜਿਹੜਾ ਇਹਦੇ ਵਿੱਚ ਸਭ ਤੋਂ ਪਹਿਲਾ ਕੰਮ ਕੀਤਾ ਜਾਂਦਾ, ਚੋਣਾਂ ਦੀ ਜਿਹੜੀ ਤਾਰੀਖ ਹੈ ਉਹਦਾ ਐਲਾਨ ਕੀਤਾ ਜਾਂਦਾ ਹੈ। ਇਲੈਕਸ਼ਨ ਕਮਿਸ਼ਨਰ ਉਹ ਸਭ ਤੋਂ ਪਹਿਲਾਂ ਕਿਸੇ ਵੀ ਜਿਹੜੀ ਚੋਣ ਹੈ ਉਹਦਾ ਐਲਾਨ ਕਰਦਾ ਹੈ, ਤਰੀਕਾਂ ਦਿੰਦਾ ਉਹਦੇ ਵਿੱਚ ਕਿ ਕਿੰਨੀ ਤਰੀਕ ਨੂੰ ਵੋਟਾਂ ਪੈਣੀਆਂ ਨੇ, ਕਦੋਂ ਨਾਮਜ਼ਦਗੀ ਪੱਤਰ ਦਾਖਲ ਕਰਨੇ ਨੇ, ਕਦੋਂ ਵਾਪਸ ਲੈਣੇ ਨੇ। ਹਰ ਇੱਕ ਕੰਮ ਨੂੰ ਉਹਦੀਆਂ ਤਰੀਕਾਂ ਜਿਹੜੀਆਂ ਨੇ ਉਹ ਪਹਿਲਾਂ ਘੋਸ਼ਿਤ ਕਰ ਦਿੱਤੀਆਂ ਜਾਂਦੀਆਂ ਨੇ। ਦੂਸਰਾ ਆ ਜਾਂਦਾ ਹੈ ਉਮੀਦਵਾਰਾਂ ਦੀ ਚੋਣ। ਜਦੋਂ ਤਰੀਕਾਂ ਦਾ ਐਲਾਨ ਹੋ ਗਿਆ ਤੇ ਜਿਹੜੇ ਰਾਜਨੀਤਿਕ ਦਲ ਨੇ ਉਹ ਆਪਣੇ ਆਪਣੇ ਉਮੀਦਵਾਰਾਂ ਦੀ ਚੋਣ ਕਰਦੇ ਨੇ ਕਿ ਕਿਸ ਕੈਂਡੀਡੇਟ ਨੂੰ ਵੋਟਾਂ ਦੇ ਵਿੱਚ ਉਤਾਰਿਆ ਜਾਏਗਾ। ਉਸ ਤੋਂ ਬਾਅਦ 'ਚ ਤੀਸਰੇ ਨੰਬਰ ਤੇ ਆ ਜਾਂਦਾ ਹੈ ਨਾਮਜ਼ਦਗੀ ਪੱਤਰ ਦਾਖਲ ਕਰਨਾ, ਨਾਮਜ਼ਦਗੀ ਪੱਤਰ ਦੀ ਛਾਣਬੀਨ ਕਰਨਾ ਤੇ ਨਾਮਜ਼ਦਗੀ ਪੱਤਰਾਂ ਨੂੰ ਵਾਪਸ ਕਰਨਾ। ਹੁਣ ਜਿਹੜਾ ਵੀ ਉਮੀਦਵਾਰ ਖੜਾ ਹੁੰਦਾ ਹੈ, ਉਹ ਆਪਣਾ ਨਾਮਜ਼ਦਗੀ ਪੱਤਰ ਇਲੈਕਸ਼ਨ ਕਮਿਸ਼ਨਰ ਨੂੰ ਦਿੰਦੇ ਆ, ਫਿਰ ਉਹਦੀ ਛਾਣਬੀਨ ਕੀਤੀ ਜਾਂਦੀ ਹੈ। ਜੇਕਰ ਕੋਈ ਉਹਦੇ ਵਿੱਚ ਕਮੀ ਪਾਈ ਜਾਂਦੀ ਹੈ ਤੇ ਉਹਨੂੰ ਵਾਪਸ ਕਰ ਦਿੱਤਾ ਜਾਂਦਾ ਹੈ, ਜਾਂ ਕੈਂਡੀਡੇਟ ਆਪ ਵੀ ਆਪਣੀ ਮਰਜ਼ੀ ਨਾਲ ਨਾਮਜ਼ਦਗੀ ਪੱਤਰ ਵਾਪਸ ਲੈ ਲੈਂਦਾ ਹੈ। ਉਸ ਤੋਂ ਬਾਅਦ 'ਚ ਅਗਲਾ ਪ੍ਰੋਸੈਸ ਜਿਹੜਾ ਹੈ, ਉਹ ਹੈ ਚੋਣ ਨਿਸ਼ਾਨ ਦੇਣਾ। ਜਦੋਂ ਸਾਰੇ ਕੈਂਡੀਡੇਟ ਜਿਨ੍ਹਾਂ ਦਾ ਪਤਾ ਲੱਗ ਜਾਂਦਾ ਵੀ ਇਹ ਕੈਂਡੀਡੇਟ ਖੜੇ ਹੋਣਗੇ, ਜਿਨ੍ਹਾਂ ਨੇ ਵਾਪਸ ਲੈ ਲਏ ਨੇ ਉਹ ਵਾਪਸ ਚਲੇ ਜਾਂਦੇ ਨੇ, ਬਾਕੀ ਜਿਹੜੇ ਖੜੇ ਹੋਏ ਕੈਂਡੀਡੇਟ ਨੇ ਉਹਨਾਂ ਨੂੰ ਚੋਣ ਨਿਸ਼ਾਨ ਅਲਾਟ ਕਰ ਦਿੱਤੇ ਜਾਂਦੇ ਨੇ।
ਤੇ ਚੋਣ ਨਿਸ਼ਾਨ ਅਲਾਟ ਹੋਣ ਤੋਂ ਬਾਅਦ 'ਚ ਜਿਹੜੇ ਕੈਂਡੀਡੇਟ ਹੁੰਦੇ ਨੇ, ਉਹ ਆਪਣਾ ਇੱਕ ਚੋਣ ਮਨੋਰਥ ਪੱਤਰ ਉਹ ਲੋਕਾਂ ਸਾਹਮਣੇ ਪੇਸ਼ ਕਰਦੇ ਨੇ। ਇਸ ਚੋਣ ਮਨੋਰਥ ਪੱਤਰ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਆਪਣੇ ਜੋ ਸਰਕਾਰ ਬਣਨ ਤੋਂ ਬਾਅਦ 'ਚ, ਜਿੱਤਣ ਤੋਂ ਬਾਅਦ 'ਚ ਜਿਹੜੇ ਜਿਹੜੇ ਵੀ ਕੰਮ ਕਰਨੇ ਹੁੰਦੇ ਨੇ, ਉਹਨਾਂ ਸਾਰਿਆਂ ਦਾ ਡਿਟੇਲ ਦੇ ਨਾਲ ਵੇਰਵਾ ਦਿੱਤਾ ਜਾਂਦਾ ਹੈ ਤੇ ਵੋਟਰਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਹੈ ਕਿ ਵੋਟਰਾਂ ਨੂੰ ਪਹਿਲਾਂ ਹੀ ਦੱਸ ਦਿੱਤਾ ਜਾਂਦਾ ਹੈ ਕਿ ਅਸੀਂ ਸਰਕਾਰ ਬਣਾਉਣ ਤੋਂ ਬਾਅਦ 'ਚ ਕਿਹੜਾ ਕੰਮ ਕਰਨਾ। ਫਿਰ ਕੈਂਡੀਡੇਟ ਜਿਹੜੇ ਨੇ, ਉਹ ਘਰ ਘਰ ਜਾ ਕੇ ਲੋਕਾਂ ਨੂੰ ਮਿਲਦੇ ਨੇ, ਸਭਾਵਾਂ ਕਰਦੇ ਨੇ, ਲੈਕਚਰ ਦਿੰਦੇ ਨੇ ਤੇ ਲੋਕਾਂ ਦੀ ਜਿਹੜੀ ਰਾਏ ਹੈ, ਉਹਨੂੰ ਆਪਣੇ ਹੱਕ ਵਿੱਚ ਕਰਨ ਦਾ ਯਤਨ ਕਰਦੇ ਨੇ। ਫਿਰ ਵੋਟਾਂ ਵਾਲਾ ਦਿਨ ਆ ਜਾਂਦਾ ਹੈ। ਵੋਟਾਂ ਪੈ ਕੇ ਤੇ ਉਸ ਤੋਂ ਬਾਅਦ 'ਚ ਨਤੀਜੇ ਘੋਸ਼ਿਤ ਕੀਤੇ ਜਾਂਦੇ ਨੇ। ਜਿਹਨੂੰ ਜ਼ਿਆਦਾ ਵੋਟਾਂ ਪਈਆਂ ਹੁੰਦੀਆਂ ਨੇ, ਉਹਨੂੰ ਜਿੱਤਿਆ ਹੋਇਆ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇਹ ਸਾਰਾ ਜਿਹੜਾ ਪ੍ਰੋਸੈਸ ਸੀ, ਇਹ ਚੋਣ ਪ੍ਰਕਿਰਿਆ ਦਾ ਪ੍ਰੋਸੈਸ ਹੈ। ਇਸ ਪ੍ਰੋਸੈਸ ਦੇ ਅਧੀਨ ਹੀ ਸਾਰੀਆਂ ਚੋਣਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਪਿੰਡ ਲੈਵਲ ਤੋਂ ਲੈ ਕੇ ਰਾਸ਼ਟਰਪਤੀ ਲੈਵਲ ਤੱਕ। ਅਸੀਂ ਦੋ ਚੀਜ਼ਾਂ ਜਿਹੜੀਆਂ ਨੇ, ਸਰਵਜਨਕ ਬਾਲਗ ਮਤ ਅਧਿਕਾਰ ਤੇ ਚੋਣਾਂ ਦੇ ਬਾਰੇ ਪੜ੍ਹਿਆ। ਹੁਣ ਅਸੀਂ ਜਿੰਨਾ ਵੀ ਪੜ੍ਹਿਆ, ਉਹਦੇ ਵਿੱਚੋਂ ਅਸੀਂ ਇੱਕ ਐਕਸਰਸਾਈਜ਼ ਜਿਹੜੀ ਹੈ ਉਹ ਦੇਖਣੀ ਹੈ। ਕੁਝ ਕੁਐਸਚਨ ਨੇ, ਉਹਨਾਂ ਦੇ ਆਨਸਰ ਆਪਾਂ ਜਾਣਨੇ ਨੇ। ਪਹਿਲਾ ਕੁਐਸਚਨ ਹੈ, ਭਾਰਤ ਵਿੱਚ ਬਾਲਗ ਹੋਣ ਦੀ ਉਮਰ ਕਿੰਨੀ ਹੈ? ਇਹਦਾ ਸਹੀ ਆਨਸਰ ਹੈ 18 ਸਾਲ। ਦੂਸਰਾ ਕੁਐਸਚਨ ਹੈ, ਲੋਕ ਸਭਾ ਦੇ ਮੈਂਬਰਾਂ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਇਹਦਾ ਆਨਸਰ ਹੈ 5 ਸਾਲ। ਤੀਸਰਾ, ਭਾਰਤ ਵਿੱਚ ਚੋਣ ਲੜਨ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? ਇਹਦਾ ਸਹੀ ਆਨਸਰ ਹੈ 25 ਸਾਲ। ਚੌਥਾ ਕੁਐਸਚਨ ਹੈ, ਲੋਕਤੰਤਰ ਦੀ ਪਰਿਭਾਸ਼ਾ ਇਹਨਾਂ ਵਿੱਚੋਂ ਕਿਸ ਨੇ ਦਿੱਤੀ ਹੈ? ਇਹਦਾ ਸਹੀ ਆਨਸਰ ਹੈ ਇਬਰਾਹਿਮ ਲਿੰਕਨ ਨੇ। ਪੰਜਵਾਂ ਕੁਐਸਚਨ ਹੈ, ਹੁਣ ਤੱਕ ਭਾਰਤ ਵਿੱਚ ਕਿੰਨੀ ਵਾਰ ਆਮ ਚੋਣਾਂ ਹੋ ਚੁੱਕੀਆਂ ਹਨ? ਇਹਦਾ ਸਹੀ ਆਨਸਰ ਹੈ 18 ਵਾਰ। ਸੋ ਹੁਣ ਮੈਨੂੰ ਉਮੀਦ ਹੈ ਜੋ ਪਾਠ ਪੜ੍ਹਿਆ ਹੈ, ਸਮਝਿਆ ਹੈ, ਉਹਦੇ ਵਿੱਚੋਂ ਤੁਹਾਨੂੰ ਕਾਫੀ ਕੁਝ ਸਮਝ ਲੱਗ ਗਿਆ ਹੋਵੇਗਾ। ਧੰਨਵਾਦ।